ਨੇਵਰ ਦੱਸ ਕੇ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਕੀ ਕਰ ਰਹੇ ਮੇਨ ਮੋਟਿਵ ਕੀ ਹੈ ਸਰ ਮੇਰਾ ਨਾਮ ਹਰਜੇਤ ਸਿੰਘ ਆ ਜੀ ਜਿਵੇਂ ਕਿ ਅਸੀਂ ਜਿਹੜਾ ਸਾਡਾ ਅੱਜ ਦਾ ਮਸਲਾਗਾ ਮਸਲਾ ਇਹ ਹੈਗਾ ਜੀ ਬਿਜਲੀ ਬੋਰਡ ਦੇ ਵਿੱਚ 2500 ਲੈਨਮੈਨ ਦੀ ਭਰਤੀ ਆਈ ਸੀਗੀ ਸਾਡਾ ਪੇਪਰ ਲਿਆ ਗਿਆ ਸੀਗਾ ਬਿਜਲੀ ਬੋਰਡ ਵੱਲੋਂ ਤੇ ਪੜਾਸੀ ਲਗਭਗ ਸਾਰੇ ਬੱਚੇ ਕਲੀਅਰ ਆਂਗੇ ਪੇਪਰ ਸਾਡੇ ਚੰਗੇ ਨੰਬਰ ਲਗੇ ਪਾਸ ਆਊਟ ਆਂਗੇ ਪਰ ਬਿਜਲੀ ਬੋਰਡ ਨੇ ਸਾਡੇ ਤੇ ਛੋਟੀ ਜੀ ਇੱਕ ਆਬਜੈਕਸ਼ਨ ਲਾ ਕੇ ਸਾਨੂੰ ਇਸ ਭਰਤੀ ਦੇ ਵਿੱਚੋਂ ਬਾਹਰ ਘਟਤਾ ਜਿਹੜੇ ਬਾਕੀ ਬੱਚਿਆਂ ਨੂੰ ਜਿਹੜਾ ਬਰਨਦੇ ਤੇ ਗਏ ਜੋਇਨਿੰਗ ਲੈਟਰ ਦਿੱਤੇ ਗਏ ਨੇ ਬਿਜਲੀ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀਗੀ ਉਹਨਾਂ ਨੇ ਸਾਨੂੰ ਖੁਸਾ ਦਵਾਇਆ ਸੀਗਾ ਵੀ ਜਦੋਂ ਤੱਕ ਤੁਹਾਡਾ ਜਿਹੜਾ ਇਸ ਮਸਲੇ ਦਾ ਹੱਲ ਨਹੀਂ ਕੱਢਿਆ ਜਾਂਦਾ ਉਦੋਂ ਤੱਕ ਕਿਸੇ ਨੂੰ ਵੀ ਜੋਇਨਿੰਗ ਲੈਟਰ ਨਹੀਂ ਦਿੱਤੇ ਜਾਣਗੇ ਪਰ ਉਹਨਾਂ ਨੇ ਇਸ ਗੱਲ ਨੂੰ ਅਣ ਦੇਖਿਆ ਕਰਕੇ ਜਿਹੜਾ ਜੋਇਨਿੰਗ ਲੈਟਰ ਬਾਕੀ ਬੱਚਿਆਂ ਨੂੰ ਦਿੱਤੇ ਗਏ ਨੇ ਇਸ ਕਰਕੇ ਬੇਨਤੀ ਹੈ ਅਸੀਂ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਨੂੰ ਤੇ ਬਿਜਲੀ ਮੰਤਰੀ ਸਾਹਿਬ ਨੂੰ ਵੀ ਜਿਹੜਾ ਬਾਕੀ ਬੱਚੇ ਰਹਿ ਗਏ ਨੇ ਉਹਨਾਂ ਨੂੰ ਜੋਇਨਿੰਗ ਲੈਟਰ ਦਿੱਤੇ ਜਾਣ ऐसे ਵੀ ਜਿਹੜਾ ਆਪਣੇ ਪਰਿਵਾਰਾਂ ਦੇ ਜਿਹੜੇ ਚੁੱਲ੍ਹੇ ਆ ਉਹ ਤੇ ਸਹੀ ਤਰੀਕੇ ਨਾਲ ਚਲਾ ਸਕਦੇ ਹੋਈਏ। ਇਸ ਤਰ੍ਹਾਂ ਦੀ ਇਜੈਕਸ਼ਨ ਲਾ ਦਿੱਤੀ ਵੀ। ਅਬਜੈਕਸ਼ਨ ਸਰ ਇਹ ਆਗੇ ਵੀ ਜਿਹੜੇ ਬੱਚੇ ਬਾਹਰ ਨਹੀਂ ਆ ਉਹਨਾਂ ਤੋਂ ਮਤਲਬ ਡਿਪਾਰਟਮੈਂਟਾਂ ਦੇ ਵਿੱਚੋਂ ਪ੍ਰਿੰਸਿਪ ਕਰਕੇ ਆਏ ਨੇ ਕਿ ਟ੍ਰੇਨਿੰਗ ਕਰਕੇ ਆਏ ਨੇ ਉਹਨਾਂ ਤੇ ਇਸ ਗੱਲ ਦੀ ਇਜੈਕਸ਼ਨ ਲੱਗ ਕੇ ਵੀ ਤੁਸੀਂ ਸਾਡੇ ਡਿਪਾਰਟਮੈਂਟ ਚੋਂ ਇਹ ਨਹੀਂ ਟ੍ਰੇਨਿੰਗ ਨਹੀਂ ਕੀਤੀ ਕਿ ਦੂਜੇ ਡਿਪਾਰਟਮੈਂਟਾਂ 'ਚੋਂ ਕੀਤੀ ਆ ਇਸ ਕਰਕੇ ਉਹਨਾਂ ਨੇ ਛੋਟੀ ਜਿਹੀ ਇਜੈਕਸ਼ਨ ਲਾ ਕੇ ਇਹ ਸਾਨੂੰ ਬਾਹਰ ਕਰ ਦਿੱਤਾ ਹੈ ਜੀ। ਹੁਣ ਕੀ ਮੰਗ ਕਰਦੇ ਤੁਸੀਂ? ਮੰਗ ਆ ਸੀ ਸਰ ਇਹ ਕਰਦੇ ਆ ਕਿ ਬਿਜਲੀ ਮੱਤੀ ਸਾਹਿਬ ਨੂੰ ਅੱਗੇ ਆਏ ਇੱਥੇ ਉਹਨਾਂ ਨੂੰ ਇਹ ਕਹਿਣ ਆਏ ਆਂਗੇ ਉਹ ਚੋਣਾ ਪ੍ਰਚਾਰ ਦੇ ਵਿੱਚ ਜਿਹੜਾ ਦਿੱਲੀ ਪੀਜੀ ਨੇਗੇ ਉਹਨਾਂ ਲਈ ਬੇਨਤੀ ਕਰਨ ਆਏ ਆਂ ਵੀ ਸਾਨੂੰ ਜਿਹੜਾ ਜੁਆਇਨਿੰਗ ਲੈਟਰ ਦਿੱਤੇ ਜਾਣ ਤਾਂ ਜੋ ਅਸੀਂ ਬਿਜਲੀ ਬੋਰ ਦੇ ਵਿੱਚ ਆਪਣੀਆਂ ਸਵਾਵਾਂ ਦੇ ਭਾਸਕੀ ਇਮਾਨਦਾਰੀ ਦੇ ਨਾਲ ਤੇ ਉਸ ਤੋਂ ਬਾਅਦ ਜਿਹੜਾ ਸਾਨੂੰ ਵੀ ਜੁਆਇਨਿੰਗ ਲੈਟਰ ਜਿਹੜੇ ਮਿਲ ਸਕਦੇ ਹੋਣ ਜੀ ਤਾਂ ਜੋ ਅਸੀਂ ਚੁੱਲਾ ਜਿਹੜਾ ਸਹੀ ਤਰੀਕੇ ਨਾਲ ਨਹੀਂ ਮਿਲਦੀ ਤੇ ਨਕਸਤ ਕੀ ਹੋ ਗਿਆ ਅਸੀਂ ਇਸ ਸੰਘਰਸ਼ ਨੂੰ ਹੋਰ ਜਿਹੜਾ ਅੱਗੇ ਵਿਧਿਵਤ ਰੂਪ ਦੇ ਦਾ ਤੇਜ਼ ਕਰਾਂਗੇ ਜੇ ਜੇਕਰ ਸਾਡੀ ਡਿਮਾਂਡ ਹੈ ਨਹੀਂ ਸਰਕਾਰ ਸੁਣਦੀ ਜੀ ਮੇਰਾ ਨਾਮ ਰਾਮ ਸਿੰਘ ਆ ਜੀ ਤੇ ਅਸੀਂ ਬੇਰੋਜ਼ਗਾਰ ਇਲੈਕਟ੍ਰੀਸ਼ੀਅਨ ਵਾਇਰਮੈਨ ਯੂਨੀਅਨ ਤੋਂ ਆ ਜਿਹੜੇ ਅੱਜ ਇੱਥੇ ਮੰਤਰੀ ਸਾਹਿਬ ਦਾ ਪਿੱਟ ਸਿਆਪਾ ਕਰਨ ਆਏ ਹੋਏ ਆ ਕਿਉਂਕਿ ਧਰਨੇ ਦੇਸ਼ ਚ ਉਹਦੇ ਵੀ ਲੱਗਦੇ ਨੇ ਜਦੋਂ ਉਹਦੀ ਜਨਤਾ ਦੁਖੀ ਹੋ ਜਾਂਦੀ ਹੈ ਉਦੋਂ ਕਿਸੇ ਦਾ ਸਾਡਾ ਸ਼ੌਂਕ ਨਹੀਂ ਅਸੀਂ ਸੜਕਾਂ ਤੇ ਉਤਰੀਏ ਕਿਉਂਕਿ ਮਾਨਜੋਗ ਮੁੱਖ ਮੰਤਰੀ ਜਦੋਂ ਸਰਕਾਰ ਆਈ ਸੀ ਉਦੋਂ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਜਿਹੜੇ ਬੱਚੇ ਮੈਰਿਟ ਚ ਆਉਂਦੇ ਆ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਮੈਕਨੈਟ ਚ ਨੌਕਰੀਆਂ ਦਵਾਂਗੇ ਤੇ ਉਹੀ ਗੱਲ ਨੂੰ ਅਸੀਂ ਮੁੱਖ ਰੱਖਦੇ ਹਾਂ ਅਸੀਂ ਪੜ੍ਹੇ ਆ ਚੰਗੇ ਨੰਬਰ ਲੈ ਕੇ ਅਸੀਂ ਟੈਸਟ ਕਲੀਅਰ ਕੀਤੇ ਆ ਸਾਰੇ ਬੰਦੇ ਕੁਆਲੀਫਾਈਡ ਆ 50 50 60 ਨੰਬਰ ਆ ਅਸੀਂ ਰਹਿ ਚੁੱਕੇ ਆ ਤੇ ਹਰਿਆਣੇ ਦੇ 368 ਬੰਦੇ ਜਿਹੜੇ ਉਹ ਭਰਤੀ ਕਰ ਚੁੱਕੇ ਲਗੇ ਆ ਜਦੋਂ ਕਿ ਜਿਹੜਾ ਸਾਡੇ ਕੋਲ ਸਰਟੀਫਿਕੇਟ ਆ ਉਹੀ ਜਿਹੜੇ ਭਰਤੀ ਹੋਏ ਉਹਨਾਂ ਕੋਲ ਆ ਸਾਡੇ ਸੇਮ ਸਬਜੈਕਟ ਆ ਸਿਰਫ ਇੰਨਾ ਕਿ ਆਬਜੈਕਸ਼ਨ ਲੱਗੀ ਹੋਈ ਆ ਕਿ ਉਹਨਾਂ ਤੇ ਲੈਂਡਮੈਨ ਲਿਖਿਆ ਹੋਇਆ ਸਾਡੇ ਤੇ ਇਲੈਕਟ੍ਰੀਸ਼ੀਅਨ ਲਿਖਿਆ ਹੋਇਆ ਜਦੋਂ ਕਿ ਹਰੇਕ ਚੀਜ਼ੇ ਸੇਮ ਆ ਜਿਹੜੇ ਬੋਰਡ ਤੋਂ ਅਸੀਂ ਪਾਸ ਕਰਕੇ ਨਿਕਲੇ ਆ ਉਹਨਾਂ ਨੇ ਵੀ ਉਹੀ ਬੋਰ ਸੇਮ ਸਬਜੈਕਟਾਂ ਚੋਂ ਪਾਸ ਕੀਤੀ ਐ ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਆ ਕਿ ਦੁਰ ਵਿਵਹਾਰ ਕਿਉਂ ਕੀਤਾ ਜਾਂਦਾ ਸਾਡੇ ਨਾਲ ਸਿਰਫ ਮਹਿਕਮਾ ਆਪਣੀ ਯੂਨੀਨਾ ਨੂੰ ਇਹ ਯੂਨੀਨਾ ਉਹਨਾਂ ਕਹਿੰਦੀਆਂ ਨੇ ਕਿ ਜਿਹੜਾ ਤੁਹਾਡੇ ਮਹਿਕਮੇ ਚੋਂ ਅਪਰੈਂਸ਼ਿਪ ਕਰਦਾ ਹੈਗਾ ਟ੍ਰੇਨਿੰਗ ਕਰਦਾ ਉਹਨੂੰ ਹੀ ਭਰਤੀ ਕੀਤਾ ਜਾਵੇ ਕਿਉਂ ਬਈ ਜਦੋਂ ਟ੍ਰੇਨਿੰਗ ਸੇਮ ਆ ਪੜ੍ਹਾਈ ਸੇਮ ਆ ਉਹ ਚੀਜ਼ ਦੀ ਤਾਂ ਫਿਰ ਕਿਉਂ ਦੋ ਚੀਜ਼ਾਂ ਨੂੰ ਇਹ ਤਾਂ ਇਹ ਹੋ ਗਿਆ ਵੀ ਇੱਕ ਬੰਦੇ ਦੇ ਦੋ ਨਾਮਾਂ ਨਾਲ ਹੈ ਇੱਕ ਨੂੰ ਤਾਂ ਨੌਕਰੀ ਮਿਲਦੀ ਹੈ ਦੂਜੇ ਨੂੰ ਕਹਿੰਦੇ ਤੂੰ ਬਾਹਰ ਹੋ ਜਾ ਅਸੀਂ ਇਹੀ ਮੰਗ ਕਰਦੇ ਆ ਜੇ ਕੱਲ ਨੂੰ ਸਾਡੀ ਇਹ ਮੰਗ ਨੂੰ ਨਹੀਂ ਮੰਨਿਆ ਜਾਂਦਾ ਤਾ ਸਾਡੇ ਇੱਕ ਮੁੰਡੇ ਨੇ ਸੁਸਾਇਡ ਕਰ ਚੁੱਕਿਆ ਪਿੱਛੇ ਜੇ ਅਸੀਂ ਸਾਡੇ ਕਿਉਂਕਿ ਏਦੋਂ ਬਾਅਦ ਸਾਡੀਆਂ ਓਵਰੇਜ ਹੋ ਚੁੱਕੀਆਂ ਸਾਰੇ ਸਾਡੇ ਏਦੋਂ ਬਾਅਦ ਸਾਡੇ ਕੋਈ ਰਸਤਾ ਨਹੀਂ ਹੈਗਾ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਮੰਤਰੀ ਸਾਹਿਬ ਨੂੰ ਇਹ ਗੁਜਾਰਿਸ਼ ਕਰਦੇ ਆ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ ਕਿਉਂਕਿ ਪਹਿਲਾਂ ਵੀ ਸਾਨੂੰ ਦੋ ਵਾਰੀ ਮੰਤਰੀ ਸਾਹਿਬ ਸਾਨੂੰ ਮੀਟਿੰਗ ਕਰ ਚੁੱਕੇ ਨੇ ਉਹ ਲਾਰਾ ਲਾ ਕੇ ਉਹੀ ਗੱਲ ਹੈ ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਨੂੰ ਉੱਥੇ ਜਦੋਂ ਅਸੀਂ ਪਹੁੰਚਦੇ ਆ ਉਦੋਂ ਸਾਨੂੰ ਉੱਥੋਂ ਬਾਹਰ ਕਰ ਦਿੱਤਾ ਜਾਂਦਾ ਵੀ ਮੰਤਰੀ ਸਾਹਿਬ ਤਾਂ ਚਲੇ ਗਏ ਨੇ ਸਾਡੇ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ ਤੋ ਅਸੀਂ ਇਹ ਕਹਿੰਨੇ ਆ ਕਿ ਮਾਨਜੋਗ ਸੀਐਮ ਸਾਹਿਬ ਨੂੰ ਵੀ ਕਿ ਤੁਸੀਂ ਸਰਦਾਰ ਸ਼ਹੀਦ ਭਗਤ ਸਿੰਘ ਜਿਹਦਾ ਨਾਮ ਲੈ ਕੇ ਲੋਕਾਂ ਤੋਂ ਵੋਟਾਂ ਲਿਖੀਆਂ ਸੀ ਖੁਦ ਇਹ ਪਾਰਟੀ ਦੇ ਨੂੰ ਵੋਟ ਪਾਈ ਸੀ ਕਿ ਸਾਡਾ ਚਲੋ ਭਵਿੱਖ ਸਬਰੂਗਾ ਪਰ ਇਹ ਬਿਲਕੁਲ ਹੀ ਕਾਂਗਰਸ ਪਾਰਟੀ ਤੇ ਕਾਲੀ ਪਾਰਟੀਆਂ ਵਰਗਾ ਹੀ ਹਾਲ ਹੈ ਕੋਈ ਚੇਂਜ ਨਹੀਂ ਅਸੀਂ ਮਾਨਜੋਗ ਮੁੱਖ ਮੰਤਰੀ ਜੀ ਤੁਹਾਡੇ ਚੈਨਲ ਦੇ ਥਰੂ ਇਹ ਗੁਜਾਰਸ਼ ਕਰਨਾ ਚਾਹੁੰਦੇ ਆ ਕਿ ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ ਤਾਂ ਜੋ ਸਾਸੀਂ ਆਉਣ ਦੇ ਬਾਰੇ ਟਾਈਮ ਸਾਡੇ ਪਰਿਵਾਰਾਂ ਦਾ ਸਾਡੀਆਂ ਜ਼ਿੰਦਗੀਆਂ ਸਬਰ ਜਾਣ ਨਹੀਂ ਮੈਂ ਅੱਜ ਤੁਹਾਡੇ ਚੈਨਲ ਦੇ ਥਰੂ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿਣਾ ਕਿ ਮੈਂ ਇਹਨਾਂ ਦੀ ਕੋਠੀ ਅੱਗੇ ਆਤਮਦਾਹ ਕਰੂੰਗਾ ਕਿਉਂਕਿ ਏਦੋਂ ਬਾਅਦ ਮੇਰੇ ਅੱਗੇ ਕੋਈ ਹੱਥ ਨਹੀਂ ਸਾਡੀਆਂ ਜ਼ਿੰਦਗੀ ਖਰਾਬ ਨੇ ਸਾਡਾ ਮੁੰਡਾ ਇੱਕ ਮਰ ਚੁੱਕਿਆ ਉਹ ਸਾਡੇ ਕੋਲ ਵਿਦ ਇਹ ਚੀਜ਼ ਦੇ ਪ੍ਰੂਫ ਹੈਗੇ ਆ ਵੀ ਅਸੀਂ ਸਹੀ ਆ ਤਾਂ ਵੀ ਸਾਡੀ ਸੰਸਕਾਰ ਆਵਾਜ਼ ਕਿਉਂ ਨਹੀਂ ਸੁਣਦੀ ਅਸੀਂ ਤੁਹਾਡੇ ਚੈਨਲ ਦੇ ਥਰੂ ਇਹ ਆਵਾਜ਼ ਸੁਣਾਉਣਾ ਚਾਹੁੰਦੇ ਆ ਧੰਨਵਾਦ ਜੀ